ਜੀ ਤਨ ਆਸਰੀ ਮਲਾ ਪੰਜਵਾ ਦਿਨ ਦਰਦ ਨਿਵਾਰ ਠਾਕੁਰ ਰாக ਜਨ ਕੀ ਆ ਤਾਰਨ ਹਰ ਨਿਦ ਦੁਖਨ ਸਕੇ ਦੇ ਆਪ ਸਾਧੂ ਸੰਗ ਭਜੋ ਗੋਪਾਲ ਅਨ ਸੰਜਮ ਕਿਛਨ ਸੂਝੈ ਜਤਨ ਕਾਟ ਕਲ ਕਾਲ ਆਦ ਅੰਤ ਤੇ ਹਾਲ ਪੂਰਨ ਤਿਸ ਵਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਏ ਵੇਦ ਸਿਮਰਤ ਕਥੈ ਸਾਸਤ ਭਗਤ ਕਰੈ ਵਿਚਾਰ ਸੰਤ ਪਾਇ ਸਾਦ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲ ਆਧਾਰ ਜਨਕਾ ਰਾਸ ਪੂੰਜੀ ਏਕ ਤਾ ਨਾਣ ਦੀਵਾਨ ਸਾਜਾ ਬਰਤੇ ਕ ਚਰਨ ਕਮਲ ਅਧਾਰ ਜਨਕ ਰਾਸ ਪੂਜੀ ਇਕ ਤਾਣ ਮਣ ਦਿਵਾਨ ਸਾਚਾ ਨਾਨਕ ਕੀ ਪ੍ਰਵਟੇ ਹਾਲਸਾ ਵਾਹਿਗੁਰੂ ਜੀ ਕੀ ਫਤਿਹ